ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਤਾਜ਼ੀ ਸੂਈ ਆ, ਕੋਈ ਤੋਕੜ ਗੱਭਣ ਆ ਤੇ ਕੋਈ ਗੱਭਣ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਕਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਚਾਰ ਗਾਵਾਂ ਹਨਾ?
ਚਾਰ ਹੈ, ਦੋ ਤਾਜ਼ੀਆਂ ਸੂਈਆਂ ਜੇ, ਇੱਕ ਤੋਕੜ ਗੱਭਣ ਹੈ, ਇੱਕ ਸੂਣ ਵਾਲੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਫਿਰ ਆ ਜਿਹੜੀਆਂ ਸੂਈਆਂ ਇਹੀ ਦਿਖਾ ਦਈਏ। ਜਿਹੜੀ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੀ, ਥਣ ਇਹਦੇ ਕੋਲ ਆਪਾਂ ਦੇਖ ਸਕਦੇ ਹਾਂ ਕਾਫੀ ਕਮਾਲ ਦਾ ਜਿਹੜਾ। ਮਗਰ ਕੀ ਜੇ ਇਹਦੇ?
ਵੱਛੀ ਜੇ ਇਹਦੇ
ਮਗਰ ਇਹਦੇ ਵੱਛੀ ਆ। ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ ਇਹ?
ਦਸ ਬਾਰਾਂ ਦਿਨਾਂ ਦੀ ਸੂਈ ਜੀ।
ਕਿੰਨਾ ਦੁੱਧ ਤਿਆਰ ਕਰ ਗਈ ਆ?
ਇਹਦੇ ਥੱਲੇ ਬੱਚੇ ਦਾ ਪਾ ਕੇ ਪੰਦਰਾਂ ਕਿਲੋ ਜੀ।
ਤਿਆਰ ਬਿਲਕੁਲ?
ਤਿਆਰ ਜੀ, ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋਵੇ ਕੋਈ।
ਤੋਰੋ ਹਾਂ ਫਿਰ ਇੱਕ ਵਾਰੀ। ਪੰਦਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਆ। ਬਾਕੀ ਇਹ ਆ ਵੀ ਜੇ ਟਾਈਮ ਸਵੇਰੋ ਸਵੇਰ ਦਾ ਆ, ਅਜੇ ਰੱਜੀਆਂ ਰੁੱਜੀਆਂ ਨਹੀਂ, ਅਜੇ ਸਾਢੇ ਕੁ ਛੇ ਦੇ ਲਾਗੇ ਬੰਦੇ ਦਾ ਟਾਈਮ ਹੈ ਜਿਹੜੀ ਵੀਡੀਓ ਬਣਦੀ ਹੈ,
ਚੱਲ ਚੱਲ
ਤੇ ਅਜੇ ਰੱਜੀਆਂ ਰੁੱਜੀਆਂ ਵੀ ਨਹੀਂ ਆ ਪੂਰੀਆਂ।
ਚੱਲ।
ਜਰਸੀ ਆ ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਵਜਨ ਦੀ ਚੰਗੀ ਆ। ਆਹ ਦੇਖ ਸਕਦੇ ਥਣ ਦੇ ਕਰੀ ਲਾਗੇ ਤਾਂ ਫਿਰ ਤੋਂ। ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਇਹ ਦੇ ਦਈਏ ਪਚਵੰਜਾ ਦੀ।
ਕਰ ਦੋ ਛੋਟ ਛਾਟ, ਇੱਕੋ ਗੱਲ ਕਰੀਏ ਫਿਰ ਪੂਰੇ ਪੰਜਾਹ ਦੀ।
ਕਰ ਦੋ ਜਿੰਨੀ ਕਰਨੀ, ਇੱਕੋ ਕਰੋ। ਦੇ ਦਾਂਗੇ ਪੰਜਾਹ ਦੀ, ਹੋਰ ਮਾਨਤਾਨ ਕਰ ਦਾਂਗੇ ਵੀਰ ਭਰਾ ਕੋਈ ਫੋਨ ਲਾਊਗਾ।
ਅੱਛਾ, ਹੋਰ ਕਰ ਦੋਗੇ?
ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ ਹੁਣ ਪੰਦਰਾਂ ਲੀਟਰ ਘਰੋਂ ਚਵਾ ਦੋਗੇ?
ਪੰਦਰਾਂ ਕਿਲੋ ਬੱਚੇ ਦਾ ਪਾ ਕੇ ਜੀ, ਮੇਰੇ ਘਰ ਭਾਵੇਂ ਚਾਰ ਡੰਗ ਕੋਈ ਚੋ ਕੇ ਖੜੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ ਗਈ ਆ, ਇਹ ਵੀ ਸੂਈ ਸਵਾਈ ਹੈ ਤੇ ਮਗਰ ਵੱਛਾ ਜੀ।
ਵੱਛਾ ਜੇ, ਕੱਲ ਦੀ ਸੂਈ ਜੇ।
ਅੱਛਾ, ਕੱਲ੍ਹ ਦੀ ਸੂਈ ਜੀ।
ਹਾਂਜੀ।
ਤੇ ਇਹਦੇ ਵੀ ਥਣ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਚੰਗੇ ਸਾਈਜ਼ ਗੈਪ ਤੇ ਆ ਜਿਹੜੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਘਰ ਵਾਲਿਆਂ ਦੇ ਪਹਿਲੇ ਸੂਏ ਤੇ ਅਸੀਂ ਤੇਰਾਂ ਕਿਲੋ ਚੋਇਆ ਜੀ।
ਅੱਛਾ।
ਤੇ ਚਲੋ ਰਾਜੀ ਰੂਜੀ ਆ, ਥੱਲੇ ਥੁੱਲੇ ਦੀ ਚੰਗੀ ਆ, ਸਾਫ ਸੂਫ ਆ।
ਹਾਂਜੀ।
ਤੇ ਚਲੋ ਪੰਦਰਾਂ ਕਿਲੋ ਕਰੀ ਜਾਊਗੀ, ਦੋ ਕਿਲੋ ਤੇ ਵਧਾਊਗੀ ਹੋਰ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਇਹਦੇ ਨਿੱਕੇ ਨਿੱਕੇ ਸਿੰਗ ਹੈਗੇ ਆ।
ਬਾਕੀ ਠੰਡੀ ਠੁੰਡੀ ਆ, ਇਹ ਨਹੀਂ ਕੋਈ ਰੱਸੀ ਪਾਉਣ ਦੀ ਲੋੜ ਕੋਈ ਕੋਈ
ਤਾਜੀ ਸੂਈ ਆ।
ਮਾੜੀ ਢਿੱਲੀ ਰੱਖੀ ਦੀ ਹੁੰਦੀ ਹੈ ਥੋੜਾ।
ਬਾਕੀ ਹੈਗੀ ਜਰਸੀ 'ਚ ਹੈ ਤੇ ਕੱਦ ਵੀ ਇਹਦਾ ਜਰਸੀਆਂ ਵਰਗਾ ਹੀ ਹੈ।
ਪੰਦਰਾਂ ਕਿਲੋ ਦੁੱਧ ਪੰਦਰਾਂ ਕਿਲੋ ਦਾ
ਥੋੜਾ ਡਰਦੀ ਡਰਦੀ ਜੀ ਆ।
ਬੱਚੇ ਦਾ ਜ਼ਿਆਦਾ ਕਰ।
ਤਾਜੀ ਸੂਈ ਆ ਤੇ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਤੇ ਬਾਕੀ ਆ ਹਵਾਨਾ ਇਹਦਾ ਮਗਰੋਂ ਆਪਾਂ ਦੇਖ ਸਕਦੇ ਹਾਂ ਤਰ੍ਹਾਂ ਇੱਕ ਵਾਰੀ। ਥੱਲਿਓਂ ਚੰਗੀ ਬਣੀ ਆ ਤਰ੍ਹਾਂ। ਕੱਦ ਚਲੋ ਜਿੱਦਾਂ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਕੁ ਹੈਗੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਦੇ ਦਈਏ ਪੰਤਾਲੀ ਦੀ ਜੀ।
ਕਰ ਦੋ ਛੋਟ ਛਾਟ ਥੋੜੀ ਬਹੁਤੀ।
ਕਰ ਦੋ ਜਿੰਨੀ ਕਰਨੀ ਤੁਸੀਂ ਕਰਨੀ ਹੈ।
ਬਤਾਲੀ ਦੀ ਦੇ ਦਈਏ?
ਪੂਰੇ ਚਾਲੀ ਹਜ਼ਾਰ ਦੀ ਦੇ ਦਾਂਗੇ, ਚਾਲੀ ਦੀ ਦੇ ਦਾਂਗੇ।
ਅੱਛਾ, ਚਾਲੀ ਦੀ ਦੇ ਦਾਂਗੇ। ਬਾਕੀ ਮਾਨਤਾਨ ਵਿੱਚ ਹੋਰ ਹੋ ਜਾਊਗਾ।
ਕਰ ਦਾਂਗੇ, ਵੀਰ ਭਰਾ ਫੋਨ ਲਾਵੇ, ਮਾਨਤਾਨ ਕਰਾਂਗੇ।
ਠੀਕ ਹੈ, ਚਲੋ ਬਾਕੀ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਆਹ ਤੋਕੜ ਗੱਭਣ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਤੋਕੜ ਗੱਭਣ ਜੀ, ਇਹ ਅੱਠਾਂ ਮਹੀਨਾ ਅੱਠਵਾਂ ਮਹੀਨਾ ਜਾਣ ਡਿਆ ਜਿਹਨੂੰ।
ਅੱਛਾ, ਤੇ ਦੁੱਧ ਤੇ ਨਹੀਂ ਦਿੰਦੀ ਹੋਣੀ ਹੁਣ?
ਹਾਂਜੀ, ਨਹੀਂ ਦਿੰਦੀ ਹੈ ਜੀ ਦੁੱਧ, ਪੰਜ ਕਿਲੋ ਦੁੱਧ ਜੇ ਦੋਵਾਂ ਟਾਈਮਾਂ ਦਾ।
ਅੱਛਾ, ਦਿੰਦੀ ਆ। ਅੱਛਾ, ਪੰਜ ਕਿਲੋ ਦੁੱਧ ਆ।
ਹਾਂਜੀ, ਇਹਨੇ ਕੱਲ ਦੀ ਆਈ, ਖਾਦਾ ਖੁੱਦਾ ਨਹੀਂ ਕੋਹ ਆਣ ਕੇ।
ਠੀਕ ਆ।
ਹਾਂਜੀ ਹਾਂਜੀ, ਜਾਣ ਡਿਆ ਜੀ ਅੱਠਵਾਂ ਮਹੀਨਾ।
ਨਹੀਂ, ਅੱਠਵਾਂ ਮਹੀਨਾ ਲੱਗਾ ਇਹਨੂੰ? ਅੱਛਾ, ਅੱਠਾਂ ਦੀ ਹੋ ਗਈ ਆ ਪੂਰੀ।
ਹਾਂਜੀ ਹਾਂਜੀ, ਅੱਠਾਂ ਦੀ ਮਤਲਬ ਨਾਵਾਂ ਇਹਨੂੰ ਲੱਗਣ ਹੀ ਵਾਲਾ ਕੋਈ ਦਸ ਬਾਰਾਂ ਦਿਨਾਂ ਨੂੰ। ਚੈੱਕ ਕੱਲ ਪਾਸ ਕਰਾਈ ਗਈ ਉੱਥੋਂ ਡਾਕਟਰਾਂ ਦਾ, ਦਸ ਬਾਰਾਂ ਦਿਨਾਂ ਤੱਕ ਨਾਵਾਂ ਲੱਗਣ ਵਾਲਾ ਜੀ।
ਠੀਕ। ਅੱਛਾ ਜੀ। ਠੀਕ ਹੈ ਜੀ।
ਦੁੱਧ ਵੀ ਪੰਜ ਕਿਲੋ ਦੋਵਾਂ ਟਾਈਮਾਂ ਦਾ, ਠੰਡੀ ਹੈ, ਜਿਸ ਤਰ੍ਹਾਂ ਮਰਜ਼ੀ ਚੋ, ਕੋਈ ਪਹਾੜਾ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇਹ ਸੱਜਰ ਕਿੰਨਾ ਕੁ ਦੁੱਧ ਕੱਢ ਦਿੰਦੀ ਜੇ?
ਸੱਜਰ ਘਰ ਵਾਲਿਆਂ ਦੇ ਪਹਿਲੇ ਸੂਏ ਨੇ ਕੱਢਿਆ ਪੰਦਰਾਂ ਕਿਲੋ।
ਅੱਛਾ,
ਹਾਂਜੀ ਹਾਂਜੀ। ਬਾਕੀ ਬਰੀਡ ਬਰੂਡ ਚੰਗੀ ਆ, ਪਿਓਰ ਜਰਸੀ ਆ। ਆਣ ਕੇ ਨੇ ਕੱਲ ਦਾ ਖਾਦਾ ਨਹੀਂ, ਢਿੱਡ ਭੁੱਖਾ ਆ ਵਿਚਾਰੀ ਇਹ।
ਅੱਜ ਲੈ ਆਓ ਜੀ। ਬਾਕੀ ਇਹ ਆ ਵੀ ਜੇ ਟਾਈਮ ਸਵੇਰੇ ਸਵੇਰ ਦਾ ਕੁਛ ਰੱਜੀਆਂ ਰੁੱਜੀਆਂ ਵੀ ਨਹੀਂ ਆ ਤੇ ਕੁਛ ਆਣ ਕੇ ਕਹਿੰਦੇ ਵੀ ਇਹਨੇ ਜੀਵ ਨਹੀਂ ਲਾਇਆ। ਬਾਕੀ ਜਿੱਦਣ ਤਿਆਰ ਹੋ ਗਈ ਚੰਗੀ ਤਿਆਰ ਹੋਣੀ ਆ। ਥਾਣੇ ਤੇ ਵੀ ਦੇਖ ਸਕਦੇ ਲਾਗੇ ਤਾਂ ਚੰਗੇ ਗੈਪ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਦੇ ਦਈਏ ਚਾਲੀ ਦੀ ਜੀ।
ਚਾਲੀ ਦੀ ਨਾ ਦਈਏ, ਕਰੀਏ ਕੋਈ ਛੋਟ ਛਾਟ।
ਕਰ ਦੋ ਜਿੰਨੀ ਕਰਨੀ ਤੁਸੀਂ, ਦੇ ਦਾਂਗੇ, ਪੈਂਤੀ ਦੀ ਦੇ ਦਾਂਗੇ।
ਪੈਂਤੀ ਦੀ ਦੇ ਦਈਏ ਕਿ ਹੋਰ ਕਰ ਦੋਗੇ ਮੌਕੇ ਤੇ ਮਾਨਤਨ?
ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਊ, ਮਾਨ ਤਾਨ ਕਰਾਂਗੇ।
ਠੀਕ, ਖਾਲੀ ਨਾ ਮੋੜਿਓ ਕਿ ਦੇ ਕੇ ਤੋਰ ਦਈਏ।
ਨਹੀਂ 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 ਮੋੜਦੇ, ਖਾਲੀ ਨਹੀਂ ਮੋੜਦੇ, ਬੜੇ ਵਜੇ ਦਾ ਦੇਣਾ, ਖਾਲੀ ਨਹੀਂ ਮੋੜਾਂਗੇ।
ਠੀਕ ਹੈ ਜੀ। ਤੇ ਆ ਜਿਹੜੀ ਆ ਗਈ ਆਪਣੇ ਕੋਲ, ਇਹ ਗੱਭਣ ਆ।
ਇਹ ਗੱਭਣ ਜੀ,
ਖੋਲੋ ਫਿਰ ਤੋਰੀਏ ਇਹਨਾਂ ਨੂੰ। ਇਹ ਉਤਰਾ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਤੀਸਰਾ ਸੂਆ ਸੂਣੀ ਜੇ। ਘਰ ਵਾਲਿਆਂ ਦੇ ਪਹਿਲੇ ਸੂਏ ਦਾ ਅਸੀਂ ਦਸ ਕਿਲੋ ਚੋਇਆ ਸੀ, ਦੂਸਰੇ ਸੂਏ ਬਾਰਾਂ ਕਿਲੋ ਚੋਇਆ ਸੀ, ਐਰਕਾ ਤੀਸਰਾ ਸੂਣੀ ਜੀ।
ਅੱਛਾ। ਹਾਂਜੀ। ਅੱਛਾ। ਠੀਕ ਹੈ ਜੀ।
ਡਾਕੇ ਦਾ
ਆ ਜਾ, ਲੈ ਆਓ ਜੀ। ਥੋੜੇ ਦਿਨ ਖੜਨੇ ਆ, ਜਦੋਂ ਦਿਨ ਨਹੀਂ ਖੜਨੇ ਇਹਨੇ। ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਲੱਗਾ ਹੈ।
ਕੋਈ ਨੀ, ਕੋਈ ਨਹੀਂ, ਜੋ ਤਰ੍ਹਾਂ ਬਣੂ ਆ
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਬਣੂ ਬਣੂ ਚੰਗੀ ਉਤਰਾ ਵੀਰ ਜੀ, ਹੈਗੀ ਠੰਡੀ ਠੰਡੀ ਹੈ,
ਠੀਕ ਹੈ।
ਬਾਨਾ ਬੁੰਨਾ ਚੰਗੀ ਹੈ।
ਤੇ ਇਹਦਾ ਫਿਰ ਮੁੱਲ?
ਇਹ ਜੇ ਤੇ ਹੁੰਦੀ ਰਾਜੀ ਤੇ ਫਿਰ ਤੇ ਬੱਚੀ ਇਹ ਵੀ ਪੰਤਾਲੀ ਹਜ਼ਾਰ ਦੀ, ਹੁਣ ਪੈਂਤੀ ਦੇ ਦਈਏ।
ਹਾਂਜੀ ਹਾਂਜੀ ਕਰ ਦਈਏ ਕੋਈ ਛੋਟ ਛਾੜ, ਆਪ ਹੀ ਕਰ ਦੋ ਜੱਸ, ਪੂਰੇ ਤੀਹ ਦੀ ਦੇ ਦਈਏ ਇਹ ਵੀ।
ਕਰ ਦੋ ਜਿੰਨੀ ਕਰ ਦੋ ਜਿੰਨੀ ਕਰਨੀ ਤੁਸੀਂ, ਦੇ ਦਾਂਗੇ, ਤੀਹ ਦੀ ਦੇ ਦਾਂਗੇ ਅਸੀਂ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਨਤਨ ਹੋ ਜਾਊਗਾ।
ਤੇ ਬਾਕੀ ਮਾਨਤਾਨ ਕਰਾਂਗੇ, ਕੋਈ ਨਹੀਂ ਵੀਰ ਭਰਾ ਫੋਨ ਲਾਓ।
ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ।
ਹਾਂਜੀ।